ਆਸਾਵਰੀ ਮਹੱਲਾ ਚੌਥਾ। ਮਾਈ ਮੋਰੋ ਪ੍ਰੀਤਮ ਰਾਮ ਬਤਾਵੋ ਰੀ ਮਾਈ, ਹਉ ਹਰ ਬਿਨ ਖਿਨ ਪਲ ਰਹਿ ਨਾ ਸਕੂੰ, ਜੈਸੇ ਕਰਹਲ ਵੇਲ ਰਜਾਈ। ਰਹਾਉ। ਹੇ ਮਾਂ, ਮੈਨੂੰ ਦੱਸ ਪਿਆਰਾ ਰਾਮ ਕਿੱਥੇ ਹੈ? ਮੈਂ ਉਸ ਹਰੀ ਦੇ ਦਰਸ਼ਨ ਤੋਂ ਬਿਨਾਂ ਇੱਕ ਖਿਨ ਵੀ, ਇੱਕ ਪਲ ਵੀ ਸੁਖੀ ਨਹੀਂ ਰਹਿ ਸਕਦਾ। ਉਸ ਨੂੰ ਵੇਖ ਕੇ ਮੇਰਾ ਮਨ ਇਉਂ ਖੁਸ਼ ਹੁੰਦਾ ਹੈ ਜਿਵੇਂ ਊਠ ਦਾ ਬੱਚਾ ਵੇਲਾਂ ਵੇਖ ਵੇਖ ਕੇ ਖੁਸ਼ ਹੁੰਦਾ ਹੈ। ਮਹਾਰਾਜ ਨੇ ਸਮਝਾਉਣਾ ਕੀਤਾ। ਇਹ ਪਾਵਨ ਪਵਿੱਤਰ ਅੰਗ 369 ਤੇ ਸੁਭਾਏਮਾਨ ਆ ਜੀ ਸ਼ਬਦ। ਆਸਾਵਰੀ ਰਾਗ ਅੰਦਰ ਹੈ। ਮਾਈ ਮੋਰੋ ਪ੍ਰੀਤਮ ਰਾਮ ਬਤਾਵੋ ਰੀ ਮਾਈ। ਮਹਾਰਾਜ ਨੇ ਦੱਸਿਆ, ਹੇ ਮਾਂ, ਮੈਨੂੰ ਦੱਸ ਪਿਆਰਾ ਰਾਮ ਕਿੱਥੇ ਹੈ? ਮੈਂ ਉਸ ਹਰੀ ਦੇ ਦਰਸ਼ਨ ਤੋਂ ਬਿਨਾਂ ਇੱਕ ਖਿਨ ਵੀ, ਇੱਕ ਪਲ ਵੀ ਸੁਖੀ ਨਹੀਂ ਰਹਿ ਸਕਦਾ। ਉਸ ਨੂੰ ਵੇਖ ਕੇ ਮੇਰਾ ਮਨ ਇਉਂ ਖੁਸ਼ ਹੁੰਦਾ ਹੈ ਜਿਵੇਂ ਊਠ ਦਾ ਬੱਚਾ ਵੇਲਾਂ ਵੇਖ ਵੇਖ ਕੇ ਖੁਸ਼ ਹੁੰਦਾ ਹੈ। ਰਹਾਉ। ਹਮਰਾ ਮਨ ਬੈਰਾਗ ਬ੍ਰਿਕਤ ਭਇਓ ਹਰ ਦਰਸ਼ਨ ਮੀਤ ਕੈ ਤਾਈ। ਹੇ ਮਾਂ, ਮਿੱਤਰ ਪ੍ਰਭੂ ਦੇ ਦਰਸ਼ਨ ਦੀ ਖਾਤਰ ਮੇਰਾ ਮਨ ਉਤਾਵਲਾ ਹੋ ਰਿਹਾ ਹੈ। ਮੇਰਾ ਮਨ ਦੁਨੀਆ ਵੱਲੋਂ ਉਪਰਾਮ ਹੋਇਆ ਪਿਆ ਹੈ। ਜੈਸੇ ਅਲ ਕਮਲਾ ਬਿਨ ਰਹਿ ਨਾ ਸਕੈ, ਤੈਸੇ ਮੋਹਿ ਹਰ ਬਿਨ ਰਹਿਣ ਨ ਜਾਈ। ਮਹਾਰਾਜ ਕਹਿੰਦੇ ਵੀ ਜਿਵੇਂ ਭੌਰਾ ਕੌਲ ਫੁੱਲ ਤੋਂ ਬਿਨਾਂ ਨਹੀਂ ਰਹਿ ਸਕਦਾ, ਤਿਵੇਂ ਮੈਥੋਂ ਵੀ ਪ੍ਰਮਾਤਮਾ ਦੇ ਦਰਸ਼ਨਾਂ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ। ਰਾਖ ਸਰਨ ਜਗਦੀਸ਼ ਪਿਆਰੇ, ਮੋਹਿ ਸਰਧਾ ਪੂਰ ਹਰ ਗੁਸਾਈ। ਹੇ ਜਗਤ ਦੇ ਮਾਲਕ ਪਿਆਰੇ ਹਰੀ, ਹੇ ਧਰਤੀ ਦੇ ਖਸਮ, ਮੈਨੂੰ ਆਪਣੀ ਸ਼ਰਨ ਵਿੱਚ ਰੱਖ, ਮੇਰੀ ਇਹ ਤਾਂਘ ਪੂਰੀ ਕਰ। ਜਨ ਨਾਨਕ ਕੈ ਮਨ ਆਨੰਦ ਹੋਤ ਹੈ, ਹਰ ਦਰਸ਼ਨ ਨਿਮਖ ਦਿਖਾਈ। ਮਹਾਰਾਜ ਸਮਝਾਉਣਾ ਕਰਦੇ ਨੇ, ਜਦੋਂ ਤੇਰਾ ਦਰਸ਼ਨ ਹੁੰਦਾ ਹੈ, ਜਦੋਂ ਤੇਰੇ ਦਾਸ ਨਾਨਕ ਦੇ ਮਨ ਵਿੱਚ ਚਾਅ ਪੈਦਾ ਹੁੰਦਾ ਹੈ, ਹੇ ਹਰੀ, ਮੈਨੂੰ ਨਾਨਕ ਨੂੰ ਅੱਖ ਝਮਕਣ ਜਿਤਨੇ ਸਮੇਂ ਵਾਸਤੇ ਵੀ ਆਪਣਾ ਦਰਸ਼ਨ ਦੇ। ਜਿੰਨਾ ਕੁ ਅੱਖ ਝਮਕਣ ਦਾ ਸਮਾਂ ਵੀ, ਇੰਨਾ ਕੁ ਦਰਸ਼ਨ ਵੀ ਮੈਨੂੰ ਦੇ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ। ਅੱਗੇ ਮਹਾਰਾਜ ਨੇ ਦੱਸਿਆ, ਰਾਗ ਆਸਾ ਘਰ ਦੂਜਾ ਮਹੱਲਾ ਪੰਜਵਾਂ। ਰਾਗ ਆਸਾ ਘਰ ਦੂਜਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਾਂ ਨੇ ਦੱਸਿਆ ਵੀ ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਕਿਹੜਾ? ਸ਼ਬਦ ਗੁਰੂ, ਗੁਰਬਾਣੀ ਦੀ ਕਿਰਪਾ ਨਾਲ। ਗੁਰਬਾਣੀ ਨਾਲ ਜਦੋਂ ਆਪਾਂ ਜੁੜਾਂਗੇ ਭਾਈ, ਉਦੋਂ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਮਿਲੇਗਾ। ਤੇ ਮਿਲੇਗਾ ਕਿਵੇਂ? ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ। ਜਿਸ ਮਨੁੱਖ ਨੇ ਇਸ ਮਾਇਆ ਨਾਲ ਪਿਆਰ ਪਾਇਆ, ਉਹੀ ਪਰਤ ਕੇ ਖਾਧਾ ਗਿਆ। ਜਿਨ ਲਾਈ ਪ੍ਰੀਤ ਸੋਈ ਫਿਰ ਖਾਇਆ। ਜਿਸ ਨਾਲ ਪ੍ਰੀਤ ਹੋਏਗੀ ਭਾਈ, ਉਹੀ ਪ੍ਰਾਪਤ ਹੋਏਗਾ। ਪ੍ਰਮਾਤਮਾ ਨਾਲ ਪ੍ਰੀਤ ਪ੍ਰਮਾਤਮਾ ਦਾ ਰੂਪ ਹੀ ਬਣਾ ਦੇਗੀ, ਚਰਨਾਂ ਵਿੱਚ ਲੀਨ ਹੋ ਜਾਏਗਾ ਜੀਵ। ਤੇ ਜਿਹਨੇ ਭਾਈ ਮੋਹ ਮਾਇਆ ਦੇ ਨਾਲ ਪਿਆਰ ਪਾਇਆ ਹੋਇਆ, ਉਹ ਦੱਸਤਾ ਮਹਾਰਾਜ ਨੇ, ਜਿਨ ਲਾਈ ਪ੍ਰੀਤ ਸੋਈ ਫਿਰ ਖਾਈ। ਇੱਥੇ ਇਹੀ ਆਪਾਂ ਭਾਵ ਲਵਾਂਗੇ ਵੀ ਪ੍ਰਮਾਤਮਾ ਦੇ ਨਾਮ ਨਾਲ ਪ੍ਰੀਤ ਲਾ ਲਈ ਤਾਂ ਪ੍ਰਮਾਤਮਾ ਦੇ ਨਾਮ ਦਾ ਆਨੰਦ ਆਏਗਾ। ਤੇ ਜਿਸ ਮਨੁੱਖ ਨੇ ਇਸ ਮਾਇਆ ਨਾਲ ਪਿਆਰ ਪਾਇਆ, ਉਹੀ ਪਰਤ ਕੇ ਖਾਧਾ ਗਿਆ। ਮਹਾਰਾਜ ਕਹਿੰਦੇ ਮਾਇਆ ਨੇ ਖਾ ਲਿਆ, ਉਹ ਮਾਇਆ ਨੇ ਉਸ ਨੂੰ ਹੀ ਖਾ ਲਿਆ।
ਜਿਨ ਸੁਖ ਬੈਠਾਲੀ ਤਿਸ ਭਉ ਬਹੁਤ ਦਿਖਾਇਆ। ਮਹਾਰਾਜ ਕਹਿੰਦੇ ਜਿਸ ਨੇ ਇਸ ਨੂੰ ਆਦਰ ਦੇ ਕੇ ਆਪਣੇ ਕੋਲ ਬਿਠਾਇਆ, ਉਸ ਨੂੰ ਇਸ ਮਾਇਆ ਨੇ ਬੜਾ ਡਰ ਵਿਖਾਲਿਆ। ਹੁਣ ਜਿਹਦੇ ਕੋਲੇ ਮਾਇਆ ਜ਼ਿਆਦੇ, ਉਹ ਡਰ ਤਾਂ ਸਦਾ ਹੀ ਡਰਦਾ ਰਹਿੰਦਾ ਵੀ ਕਿਤੇ ਇਹ ਮੇਰੀ ਗਲਤ ਪਾਸੇ ਨਾ ਲੱਗ ਜੇ, ਕਿਤੇ ਆਹ ਨਾ ਹੋ ਜੇ, ਕਿਤੇ ਉਹ ਹੋ ਜੇ। ਮਾਇਆ ਮੋਹ ਦੇ ਵਿੱਚ ਕਿਉਂ ਪਰਮਾਤਮਾ ਨਾਲੋਂ ਨਾਮ, ਪਰਮਾਤਮਾ ਦੇ ਨਾਮ ਨਾਲੋਂ ਬਿਰਤੀ ਟੁੱਟੀ ਹੋਈ ਆ, ਮਨ ਉਧਰ ਜੁੜਿਆ ਨਹੀਂ ਤੇ ਇਹ ਮੋਹ ਮਾਇਆ ਦੇ ਚੱਕਰ ਵਿੱਚ ਹੀ ਫਸਿਆ ਦੁਖੀ ਹੋਇਆ ਰਹਿੰਦਾ। ਜਿਹਦੇ ਕੋਲੇ ਜ਼ਿਆਦੇ ਆ ਉਹ ਡਰਦਾ ਹੀ ਰਹਿੰਦਾ ਵੀ ਲੁੱਟੀ ਨਾ ਜਾਏ, ਜਿਹਦੇ ਕੋਲੇ ਹੈ ਨਹੀਂ ਉਹ ਕਹਿੰਦਾ ਆਵੇ ਤਾਂ ਮੇਰਾ ਕੰਮ ਹੋਵੇ। ਪ੍ਰੀਤ ਦੋਨੀ ਪਾਸੇ ਹੋਈ ਆ, ਇੱਕ ਆਉਣ ਦੀ ਤਾਂਘ ਵਿੱਚ ਆ ਤੇ ਇੱਕ ਕੋਲੇ ਜ਼ਿਆਦੇ ਆ, ਉਹ ਕਹਿੰਦਾ ਵੀ ਇਹ ਲੁੱਟੀ ਪੱਟੀ ਨਾ ਜਾਵੇ। ਮਾਇਆ ਜਿਹਨੂੰ ਚਿੰਬੜੀ ਆ ਉਹਨੂੰ ਡਰਾ ਹੀ ਰੱਖਿਆ ਉਹਨੇ ਮਾਇਆ ਨੇ। ਇੱਥੇ ਲਿਖਿਆ ਜੀ, ਆ ਦੇਖ, ਮਹਾਰਾਜ ਕਹਿੰਦੇ ਜਿਨ ਸੁਖ ਬੈਠਾਲੀ ਤਿਸ ਭਉ ਬਹੁਤ ਦਿਖਾਇਆ। ਜਿਹਨੇ ਹੁਣ ਮਾਇਆ ਦੇ ਨਾਲ ਸੁੱਖ ਸਹੂਲਤਾਂ ਵੀ ਬਹੁਤ ਮਿਲਦੀਆਂ ਨੇ, ਸਹੂਲਤਾਂ ਬਹੁਤ ਮਿਲਦੀਆਂ ਨੇ, ਪਰ ਡਰਾਇਆ ਹੋਇਆ ਵੀ ਆ ਉਹਨੇ ਵੀ ਕਿਤੇ ਗੁਆਚ ਹੀ ਨਾ ਜਾਵੇ, ਕੋਈ ਲੁੱਟ ਕੇ ਹੀ ਨਾ ਲੈ ਜੇ। ਸਾਦੇ ਸਾਦੇ ਬੰਦੇ ਨੂੰ ਕੋਈ ਡਰ ਹੈ? ਜਿਹਦੇ 10-20 ਰੁਪਈਏ ਵੀ ਚੱਲ ਜਗਰਾਉਂ ਜਾਣ ਜੋਗੇ ਹੀ ਆ ਪੈਸੇ, ਉਹਨੂੰ ਡਰ ਹੈ ਵੀ ਕੋਈ ਲੁੱਟਿਆ ਜਾਊ ਮੇਰਾ? ਜਿਹਨੇ ਕੰਨਾਂ ਵਿੱਚ ਵੀ ਲਟਕਾਏ ਆ, ਗਲ ਵਿੱਚ ਵੀ ਪਾਇਆ ਹੋਇਆ, ਸੋਨੇ ਦੇ ਰੂਪ ਵਿੱਚ ਮਾਇਆ ਪਾਈ ਹੋਈ ਆ, ਜੇਬ ਵੀ ਭਰੀ ਆ ਨੋਟਾਂ ਨਾਲ, ਤੇ ਉਹਨੂੰ ਤਾਂ ਡਰ ਹੀ ਆ ਵੀ ਕਿਤੇ ਕੋਈ ਲੁਟੇਰਾ ਹੀ ਨਾ ਪੈ ਜੇ। ਸੋ ਮਹਾਰਾਜ ਕਹਿੰਦੇ ਭਾਈ ਮੀਤ ਕੁਟੰਬ ਦੇਖ ਵਿਵਾਦੇ। ਮਹਾਰਾਜ ਕਹਿੰਦੇ ਭਰਾ ਮਿੱਤਰ ਪਰਿਵਾਰ ਦੇ ਜੀਵ ਸਾਰੇ ਹੀ ਇਸ ਮਾਇਆ ਨੂੰ ਵੇਖ ਕੇ ਆਪੋ ਵਿੱਚ ਲੜ ਪੈਂਦੇ ਹਨ, ਹੈ ਨਾ? ਜਾਇਦਾਦਾਂ ਦੀ ਖਾਤਰ, ਪੈਸੇ ਦੀ ਖਾਤਰ ਮਾਂ ਪੁੱਤ ਨੂੰ ਨਹੀਂ ਸਿਆਣਦੀ ਤੇ ਪੁੱਤ ਮਾਂ ਨੂੰ ਨਹੀਂ ਸਿਆਣਦਾ, ਜਿਹੜਾ ਸਭ ਤੋਂ ਵੱਡਾ ਮਹਿੰਗਾ ਰਿਸ਼ਤਾ ਮਾਂ ਪੁੱਤ ਵਾਲਾ। ਭੈਣ ਭਰਾਵਾਂ ਵਾਲਾ ਲਾ ਲਓ, ਅੱਗੇ ਅੱਗੇ ਹੋਰ ਰਿਸ਼ਤੇ ਵੀ ਗਾਂਹ ਦੀ ਗਾਂਹ ਦੇਖੀ ਚੱਲੋ। ਜਾਣੀ ਕਿ ਜਿਹਦੇ ਕੋਲੇ ਇਹ ਆ, ਜੇ ਤਾਂ ਮਤਲਬ ਭਾਈ ਸਬਰ ਸੰਤੋਖੀ ਆ ਇਨਸਾਨ, ਸੰਤੋਖ ਵਾਲੇ ਆ ਵੀ ਕੋਈ ਨਾ ਮਹਾਰਾਜ ਦੀ ਕਿਰਪਾ ਨਾਲ ਸਹੂਲਤ ਮਿਲੀ ਆ ਤੇ ਸਾਰੇ ਮਿਲ ਕੇ ਵਰਤੋ, ਫੇਰ ਤਾਂ ਠੀਕ ਆ, ਸੀਮਤ ਆ। ਤੇ ਜਦੋਂ ਫਿਰ ਇਹ ਆਪਦਾ ਪ੍ਰਭਾਵ ਛੱਡਦੀ ਆ, ਫਸਾਉਂਦੀ ਆ ਇਹ ਵੀ ਹੁਣ ਮੇਰੇ ਕੋਲ ਹੀ ਆ ਜੇ ਸਾਰੀ, ਤੇ ਦੂਜਾ ਕਹਿੰਦਾ ਮੇਰੇ ਕੋਲ ਹੀ ਆ ਜੇ, ਬਸ ਫੇਰ ਇਹ ਮਰਵਾ ਦਿੰਦੀ ਆ।
ਭਾਈ ਮੀਤ ਕੁਟੰਬ ਦੇਖ ਵਿਵਾਦੇ। ਮਹਾਰਾਜ ਕਹਿੰਦੇ ਭਰਾ ਮਿੱਤਰ ਪਰਿਵਾਰ ਦੇ ਜੀਵ ਸਾਰੇ ਹੀ ਇਸ ਮਾਇਆ ਨੂੰ ਵੇਖ ਕੇ ਆਪੋ ਵਿੱਚ ਲੜ ਪੈਂਦੇ ਹਨ। ਹਮ ਆਈ ਬਸਗਤ ਗੁਰ ਪ੍ਰਸਾਦੇ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਨਾਲ ਇਹ ਸਾਡੇ ਵੱਸ ਵਿੱਚ ਆ ਗਈ। ਐਸਾ ਦੇਖ ਬਿਮੋਹਿਤ ਹੋਏ। ਮਾਇਆ ਨੂੰ ਵੇਖ ਕੇ ਇਹ ਸਾਰੇ ਬਹੁਤ ਮਸਤ ਹੋ ਜਾਂਦੇ ਹਨ। ਤੇ ਪਹਿਲਾਂ ਵਾਲੇ ਬੰਦ 'ਚ ਮਹਾਰਾਜ ਨੇ ਦੱਸਿਆ, ਹਮ ਆਈ ਬਸਗਤ ਗੁਰ ਪ੍ਰਸਾਦੇ, ਗੁਰੂ ਦੀ ਕਿਰਪਾ ਨਾਲ ਸਾਡੇ ਵੱਸ ਵਿੱਚ ਆ ਜਾਂਦੀ ਹੈ ਇਹ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਐਸਾ ਦੇਖ ਬਿਮੋਹਿਤ ਹੋਏ, ਸਾਧਕ ਸਿੱਧ ਸੁਰ ਦੇਵ ਮਨੁੱਖਾ, ਬਿਨ ਸਾਧੂ ਸਭ ਧਰੋਹਨ ਧਰੋਹੇ। ਵਾਹ, ਮਹਾਰਾਜ ਕਹਿੰਦੇ ਮਾਇਆ ਨੂੰ ਵੇਖ ਕੇ ਇਹ ਸਾਰੇ ਬਹੁਤ ਮਸਤ ਹੁੰਦੇ ਹਨ, ਹੋ ਜਾਂਦੇ ਹਨ। ਤੇ ਸਾਧਨਾ ਕਰਨ ਵਾਲੇ ਜੋਗੀ, ਸਾਧਨਾ ਵਿੱਚ ਪੁੱਗੇ ਹੋਏ ਜੋਗੀ, ਦੇਵਤੇ, ਮਨੁੱਖ ਸਭ ਦੀ ਇਹ ਹਾਲਤ ਹੈ, ਸਾਰਿਆਂ ਦੀ ਇਹੀ ਹਾਲਤ ਆ, ਮੋਹ ਮਾਇਆ ਦੇ ਵਿੱਚ ਹੀ ਫਸੇ ਹੋਏ ਨੇ। ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਹੋਰ ਇਹ ਸਾਰੇ ਠੱਗਣੀ ਮਾਇਆ ਦੇ ਹੱਥੀਂ ਠੱਗੇ ਜਾਂਦੇ ਹਨ। ਇੱਕ ਫਿਰੇ ਉਦਾਸੀ ਤਿਨ ਕਾਮ ਵਿਆਪੇ। ਅਨੇਕਾਂ ਬੰਦੇ ਤਿਆਗੀ ਬਣ ਕੇ ਤੁਰੇ ਫਿਰਦੇ ਹਨ, ਪਰ ਉਹਨਾਂ ਨੂੰ ਇਹ ਮਾਇਆ ਕਾਮ ਵਾਸਨਾ ਦੀ ਸ਼ਕਲ ਵਿੱਚ ਆ ਦਬਾਉਂਦੀ ਹੈ। ਇੱਕ ਸੰਚੇ ਗਿਰਹੀ ਤਿਨ ਹੋਏ ਨ ਆਪੇ। ਮਹਾਰਾਜ ਕਹਿੰਦੇ ਇੱਕ ਗ੍ਰਹਿਸਤੀ ਹੋ ਕੇ ਮਾਇਆ ਇਕੱਠੀ ਕਰਦੇ ਹਨ, ਪਰ ਇਹ ਮਾਇਆ ਉਹਨਾਂ ਦੀ ਆਪਣੀ ਨਹੀਂ ਬਣਦੀ, ਕਿਸੇ ਦੀ ਵੀ ਨਹੀਂ ਬਣਦੀ। ਇੱਕ ਸਤੀ ਕਹਾਵੇ ਤਿਨ ਬਹੁਤ ਕਲਪਾਵੇ। ਮਹਾਰਾਜ ਕਹਿੰਦੇ ਅਨੇਕਾਂ ਬੰਦੇ ਆਪਣੇ ਆਪ ਨੂੰ ਦਾਨੀ ਅਖਵਾਉਂਦੇ ਹਨ, ਉਹਨਾਂ ਨੂੰ ਵੀ ਇਹ ਬਹੁਤ ਦੁਖੀ ਕਰਦੀ ਹੈ। ਹਮ ਹਰਖ ਰਾਖੇ, ਹਮ ਹਰ ਰਾਖੇ, ਲਗ ਸਤਿਗੁਰ ਪਾਵੈ। ਮਹਾਰਾਜ ਕਹਿੰਦੇ ਸਤਿਗੁਰੂ ਦੇ ਚਰਨੀਂ ਲੱਗਣ ਕਰਕੇ ਸਾਨੂੰ ਪਰਮਾਤਮਾ ਨੇ ਇਸ ਮਾਇਆ ਦੇ ਪੰਜੇ ਤੋਂ ਬਚਾ ਲਿਆ ਹੈ। ਤਪ ਕਰਤੇ ਤਪੱਸੀ ਭੁਲਾਏ। ਮਹਾਰਾਜ ਕਹਿੰਦੇ ਅੱਗੇ ਦੱਸਦੇ ਨੇ ਮਹਾਰਾਜ, ਤਪ ਕਰ ਰਹੇ ਤਪਸਵੀਆਂ ਨੂੰ ਵੀ ਇਸ ਮਾਇਆ ਨੇ ਕੁਰਾਹੇ ਪਾ ਦਿੱਤਾ ਹੈ। ਪੰਡਤ ਮੋਹੇ ਲੋਭ ਸਬਾਏ। ਸਾਰਿਆਂ ਨੂੰ ਹੀ ਗਿਣੀ ਜਾਂਦੇ ਆ ਮਹਾਰਾਜ ਹੁਣ, ਸਾਰੇ ਵਿਦਵਾਨ ਪੰਡਤ ਲੋਕ ਲੋਭ ਵਿੱਚ ਫਸ ਕੇ ਮਾਇਆ ਦੀ ਹੱਥੀਂ ਠੱਗੇ ਹੋਏ ਹਨ। ਤ੍ਰੈ ਗੁਣ ਮੋਹੇ ਮੋਹਿਆ ਆਕਾਸ। ਸਾਰੇ ਤ੍ਰੈ ਗੁਣੀ ਜੀਵ ਠੱਗੇ ਜਾ ਰਹੇ ਹਨ, ਦੇਵਤੇ ਵੀ ਠੱਗੇ ਜਾ ਰਹੇ ਹਨ, ਮੋਹ ਮਾਇਆ ਨੇ ਠੱਗੇ ਨੇ ਸਾਰੇ।
ਤੇ ਹਮ ਸਤਿਗੁਰ ਰਾਖੇ ਦੇ ਕਰ ਹਾਥ। ਮਹਾਰਾਜ ਕਹਿੰਦੇ ਸਾਨੂੰ ਤਾਂ ਗੁਰੂ ਨੇ ਆਪਣਾ ਹੱਥ ਦੇ ਕੇ ਇਸ ਪਾਸੋਂ ਬਚਾਇਆ ਹੋਇਆ ਹੈ। ਗਿਆਨੀ ਕੀ ਹੋਏ ਵਰਤੀ ਦਾਸ। ਜਿਹੜਾ ਮਨੁੱਖ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ, ਇਹ ਮਾਇਆ ਉਸ ਦੀ ਦਾਸੀ ਬਣ ਕੇ ਕਾਰ ਕਰਦੀ ਹੈ। ਦੇਖੋ ਹੁਣ ਤੁਸੀਂ ਆਪਾਂ ਜੇ ਇਤਿਹਾਸ ਲਈ ਨਿਗਾਹ ਮਾਰ ਕੇ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਭਗਤ ਪਿਆਰਿਆਂ ਦੀ ਬਾਣੀ ਵੀ ਦਰਜ ਆ। ਇਹਨਾਂ ਨੇ ਇਹਦਾ ਨਾ ਮੋਹ ਨਹੀਂ ਪਾਇਆ, ਇਹ ਤੋਂ ਕੰਮ ਲਿਆ ਤੇ ਇਹਨਾਂ ਪਿਆਰਿਆਂ ਦੀ ਦਾਸੀ ਬਣ ਕੇ ਕਾਰਜ ਸਵਾਰ ਰਹੀ ਹੈ। ਦੇਖੋ ਹੁਣ ਸਿੱਖ ਕੌਮ ਕਿੱਡੇ ਕਿੱਡੇ ਕੰਮ ਕਰ ਰਹੀ ਆ ਪੁੰਨਦਾਨ ਦੇ ਵੀ। ਕੋਈ ਮਤਲਬ ਕੁਦਰਤੀ ਆਫਤ ਆਉਂਦੀ ਆ, ਉਦੋਂ ਕਦਾਰ ਜਦੋਂ ਪਿੱਛੇ ਜੇ ਬਾਹਲਾ ਹੜ੍ਹ ਆਇਆ ਸੀਗਾ ਕੇਦਾਰਨਾਥ, ਹਾਂ, ਉੱਥੇ ਮੈਂ ਖਬਰਾਂ ਸੁਣੀਆਂ ਸੀਗੀਆਂ ਜੀ ਵੀ ਬੀਬੀਆਂ ਨੇ ਆਪਦੀਆਂ ਚੈਨੀਆਂ ਲਾਹ ਲਾਹ ਕੇ ਪਾਣੀ ਦਾ ਗਲਾਸ ਲਿਆ ਜਵਾਕਾਂ ਨੂੰ ਪੀਣ ਵਾਸਤੇ, ਬੱਚਿਆਂ ਵਾਸਤੇ, ਬਿਸਕੁਟਾਂ ਦੇ ਪੈਕਟ ਵਾਸਤੇ। ਤੇ ਜਦੋਂ ਫਿਰ ਸਿੱਖ ਉੱਥੇ ਪਹੁੰਚੇ, ਫਿਰ ਇਹਨਾਂ ਨੇ ਲੰਗਰ ਲਾਏ, ਫਿਰ ਸਭ ਕੁਛ ਫ੍ਰੀ। ਹੁਣ ਇੱਥੇ ਆਪਾਂ ਇਹ ਭਾਵ ਲਵਾਂਗੇ ਵੀ ਇਹ ਫਿਰ ਗੁਰੂ ਦੇ ਪਿਆਰਿਆਂ ਦੀ ਵੀ ਦਾਸੀ ਬਣ ਜਾਂਦੀ ਆ, ਗੁਰੂ ਘਰ ਦੀ ਦਾਸੀ ਆ। ਗੁਰੂ ਘਰ ਦੇ ਜਿਹੜੇ ਸਿੱਖ ਖਵਾਉਣ ਵਾਲੇ ਨੇ ਉਹ ਹਰ ਥਾਂ ਤੇ ਜਾ ਕੇ ਲੰਗਰ ਲਾ ਦਿੰਦੇ ਨੇ। ਨਹੀਂ ਤਾਂ ਦੇਖ ਲਓ ਏਅਰਪੋਰਟ ਤੇ ਪਾਣੀ ਦੀ ਬੋਤਲ ਵੀ 100 ਰੁਪਏ ਦੀ ਆ। ਤੇ ਜਿੱਥੇ ਇਹ ਗੁਰੂ ਦੇ ਪਿਆਰੇ ਪਹੁੰਚਦੇ ਆ, ਕੋਈ ਵੀ ਆਫਤ ਆ ਜੇ, ਹੁਣ ਵੀ ਆ ਹੜ੍ਹ ਆਏ ਸੀਗੇ, ਦੇਖੋ ਜਾ ਕੇ ਰਾਸ਼ਨ ਪਾਣੀ, ਕੱਪੜੇ, ਹਰ ਲੋੜੀ ਦੀ ਚੀਜ਼ ਪਹੁੰਚਾਉਂਦਾ ਗੁਰੂ ਦਾ ਪਿਆਰਾ। ਇਹ ਇਹਨਾਂ ਦੀ ਦਾਸੀ ਬਣ ਕੇ ਫਿਰ ਕੰਮ ਕਰਦੀ ਆ ਮਾਇਆ। ਗਿਆਨੀ ਕੀ ਹੋਏ ਵਰਤੀ ਦਾਸ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ, ਉਹ ਮਾਇਆ ਦੀ ਦਾਸੀ, ਇਹ ਮਾਇਆ ਉਸ ਦੀ ਦਾਸੀ ਬਣ ਕੇ ਕਾਰ ਕਰਦੀ ਹੈ ਕਾਰਜ। ਕਰ ਜੋੜੇ ਸੇਵਾ ਕਰੇ ਅਰਦਾਸ। ਮਹਾਰਾਜ ਕਹਿੰਦੇ ਉਸ ਦੇ ਅੱਗੇ ਦੋਵੇਂ ਹੱਥ ਜੋੜਦੀ ਹੈ, ਉਸ ਦੀ ਸੇਵਾ ਕਰਦੀ ਹੈ, ਉਸ ਅੱਗੇ ਬੇਨਤੀ ਕਰਦੀ ਹੈ। ਹੁਣ ਦਸ਼ਮੇਸ਼ ਪਿਤਾ ਨੂੰ ਪੁੱਤਰਾਂ ਦੇ ਮੋਹ ਵਿੱਚ ਵੀ ਨਹੀਂ ਠੱਗ ਸਕੀ, ਪੁੱਤਰਾਂ ਦੇ ਰੂਪ ਵਿੱਚ ਵੀ ਨਹੀਂ ਮਾਇਆ ਠੱਗ ਸਕੀ। ਕਹਿਣ ਦਾ ਭਾਵ ਆ ਵੀ ਗੁਰੂ ਦੇ ਪਿਆਰੇ ਨੇ ਜਿਹੜੇ ਰੱਬ ਦੇ ਪਿਆਰੇ ਨੇ, ਉਹ ਰੱਬ ਦਾ ਰੂਪ ਹੀ ਹੈ, ਉਹਨਾਂ ਦੇ ਨੇੜੇ ਨਹੀਂ ਪਾਉਂਦੀ। ਭਗਤ ਕਬੀਰ ਸਾਹਿਬ ਉਹਨਾਂ ਦੀ ਬਾਣੀ ਵਿੱਚ ਵੀ ਪੰਕਤੀਆਂ ਹੈ, ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ। ਮਹਾਰਾਜ ਕਹਿੰਦੇ ਅਸੀਂ ਨੱਕ ਤੋਂ ਵੀ ਕੱਟਤੀ, ਕੰਨਾਂ ਤੋਂ ਵੀ ਕੱਟਤੀ।
ਅਸੀਂ ਤਾਂ ਕੱਟ ਕੁੱਟ ਕੇ ਸਿੱਟਤੀ ਪਰੇ ਇਹ ਮੋਹ ਮਾਇਆ ਜਿਹੜੀ ਆ, ਵੀ ਅਸੀਂ ਨਹੀਂ ਇਹਦੀ ਪਰਵਾਹ ਕਰਦੇ। ਕਿਉਂ ਨੱਕ ਕੰਨ ਕਰਕੇ ਹੀ ਇਹ ਚਿੰਬੜੀ ਹੋਈ ਆ ਮੋਹ ਮਾਇਆ। ਕੰਨਾਂ ਨੂੰ ਆਪਦੀ ਸਲੋਤ ਸੁਣਨ ਦੀ ਜ਼ਰੂਰ ਆਸਾ ਹੈ ਵੀ ਮੇਰੀ ਸਿਫਤ ਹੀ ਕਰੀ ਜਾਵੇ। ਇਹ ਵੀ ਮਾਇਆ ਦਾ ਰੂਪ ਹੀ ਆ, ਕਿ ਇਹ ਵੀ ਮਾਇਆ ਹੀ ਪਈ ਹੋਈ ਆ ਮਨੁੱਖ ਤੇ, ਮਹਾਰਾਜ ਕਹਿੰਦੇ। ਤੇ ਨੱਕ ਭੈਣਾਂ ਜ਼ਿਆਦੇ ਕਹਿੰਦੀਆਂ, ਮੈਂ ਭਾਈ ਘੱਟ ਕਹਿਣਗੇ ਮੇਰੇ ਹਿਸਾਬ ਨਾਲ। ਭੈਣਾਂ ਜ਼ਿਆਦੇ ਕਹਿੰਦੀਆਂ, ਲੈ ਸ਼ਰੀਕੇ 'ਚ ਨੱਕ ਨਹੀਂ ਰਹਿਣਾ ਜੇ ਐਂ ਨਾ ਕੀਤਾ ਤਾਂ ਆਪਾਂ। ਕੋਈ ਵਿਆਹ ਸ਼ਾਦੀ ਹੋਵੇ ਜਾਂ ਕੋਈ ਪ੍ਰੋਗਰਾਮ ਕਰਨਾ ਹੋਵੇ, ਲੈ ਨੱਕ ਨਹੀਂ ਰਹਿੰਦਾ ਫਿਰ, ਲੈ ਉੱਥੇ ਆਏ ਸ਼ਰੀਕੇ ਵਾਲੇ ਕੀ ਕਹਿਣਗੇ। ਮਹਾਰਾਜ ਕਹਿੰਦੇ ਅਸੀਂ ਇਹ ਨੱਕੋਂ ਕਾਟੀ ਕੰਨੋਂ ਕਾਟੀ ਕਾਟ ਕੂਟ ਕੇ ਡਾਰੀ, ਕੱਟ ਕੁੱਟ ਕੇ ਕਹਿੰਦੇ ਸਿੱਟਤੀ, ਇਹਦੇ ਟੁਕੜੇ ਕਰਕੇ ਹੀ ਸਿੱਟਤੇ। ਅਸੀਂ ਤਾਂ ਨਾ ਕੰਨ ਸਾਡੀ ਸਿਫਤ ਸੁਣਨ ਦੇ ਲਾਲਚ ਵਿੱਚ ਇਹਦੇ ਨਾਲ ਪਿਆਰ ਕਰਦੇ ਆ, ਤੇ ਨਾ ਅਸੀਂ ਇਹ ਕਹਿੰਦੇ ਆ ਵੀ ਲੋਕ ਕੀ ਕਹਿਣਗੇ। ਨਾ, ਲੋਕ ਜੋ ਕਹਿੰਦੇ ਆ ਕਹਿਣ ਦੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ ਭਾਈ, ਸਿੱਖੀ ਸਿਧਾਂਤਾਂ ਨਾਲ ਜੁੜ ਕੇ ਚੱਲ। ਆ ਮੈਨੂੰ ਵੀ ਕਹਿੰਦੇ ਸੀ, ਘਰ ਦੇ ਹੀ ਕਹੀ ਜਾਂਦੇ ਸੀ ਜਦੋਂ ਵਿਆਹ ਕੀਤਾ ਬੇਟੇ ਦਾ, ਉਹ ਲੈ ਐਂ ਤਾਂ ਫਿਰ ਹੁੰਦਾ ਹੀ ਆ, ਇੰਨਾ ਕੁ ਤਾਂ ਬਣਦਾ ਹੀ ਹੁੰਦਾ ਲੈਣ ਦੇਣ। ਕਹਿਣ ਦਾ ਭਾਵ ਹੈ ਮਾਇਆ ਹੀ ਚਿੰਬੜੀ ਹੋਈ ਆ। ਇੱਕ ਗੁਰੂ ਦਾ ਪਿਆਰਾ ਕਹਿੰਦਾ ਵੀ ਨਹੀਂ, ਇਹ ਕੰਮ ਆਪਾਂ ਨਹੀਂ ਕਰਨੇ, ਜਾਂ ਕੋਈ ਵਿਆਹ ਸ਼ਾਦੀ ਧੀ ਪੁੱਤ ਦਾ ਕਰਨਾ, ਅਸੀਂ ਲੈਣ ਦੇਣ ਨਹੀਂ ਕਰਨਾ, ਕਿਸੇ ਤੋਂ ਕੁਛ ਨਹੀਂ ਲੈਣਾ ਜਾਂ ਦੇਣਾ। ਫਿਰ ਜਦੋਂ ਮਾਇਆ ਚਿੰਬੜੀ ਹੁੰਦੀ ਆ, ਲੈ ਐਂ ਲੋਕ ਕੀ ਕਹਿਣਗੇ, ਫਿਰ ਤੂੰ ਇੰਨਾ ਕੁ ਤਾਂ ਕਰਨਾ ਹੀ ਹੁੰਦਾ। ਮਹਾਰਾਜ ਕਹਿੰਦੇ ਅਸੀਂ ਇਹ ਨੱਕੋਂ ਕੰਨੋਂ ਕੱਟ ਕੇ ਸਿੱਟੀ ਹੋਈ ਆ, ਅਸੀਂ ਨਹੀਂ ਇਹਦੀ ਪਰਵਾਹ ਕਰਦੇ। ਹਾਂ, ਲੋੜੀ ਦਾ ਕੰਮ ਆਪਾਂ ਜ਼ਰੂਰ ਕਰਨਾ ਜੋ ਜ਼ਰੂਰਤ ਹੈ, ਉਹ ਤੋਂ ਨਹੀਂ ਮਹਾਰਾਜ ਰੋਕਦੇ ਵੀ ਤੁਸੀਂ ਇਹ ਨਾ ਕਰੋ। ਅੱਗੇ ਮਹਾਰਾਜ ਕਹਿੰਦੇ ਕਰ ਜੋੜੇ ਸੇਵਾ ਕਰੇ ਅਰਦਾਸ। ਮਹਾਰਾਜ ਕਹਿੰਦੇ ਉਸ ਦੇ ਅੱਗੇ ਦੋਵੇਂ ਹੱਥ ਜੋੜਦੀ ਹੈ, ਉਸ ਦੀ ਸੇਵਾ ਕਰਦੀ ਹੈ, ਉਸ ਅੱਗੇ ਬੇਨਤੀ ਕਰਦੀ ਹੈ, ਕਿਵੇਂ? ਜੋ ਤੂੰ ਕਹੇ ਸੋ ਕਾਰ ਕਮਾਵਾਂ। ਤੇ ਆਖਦੀ ਹੈ ਮੈਂ ਉਹੀ ਕਾਰ ਕਰਾਂਗੀ ਜਿਹੜੀ ਤੂੰ ਆਖੇ। ਜਨ ਨਾਨਕ ਗੁਰਮੁਖ ਨੇੜ ਨਾ ਆਵਾਂ। ਮਹਾਰਾਜ ਕਹਿੰਦੇ ਨਾ ਵੀ ਹੇ ਦਾਸ ਨਾਨਕ, ਮਾਇਆ ਆਖਦੀ ਹੈ ਮੈਂ ਉਸ ਮਨੁੱਖ ਦੇ ਨੇੜੇ ਨਹੀਂ ਢੁੱਕਦੀ, ਨੇੜੇ ਨਹੀਂ ਢੁੱਕਾਂਗੀ, ਮੈਂ ਉਸ ਮਨੁੱਖ ਉੱਤੇ ਆਪਣਾ ਦਬਾਅ ਨਹੀਂ ਪਾਵਾਂਗੀ। ਕਿਹੜੇ ਅੱਗੇ? ਜਿਹੜਾ ਗੁਰੂ ਦੀ ਸ਼ਰਨ ਪੈਂਦਾ ਹੈ, ਉਹਦੇ ਤੇ ਨਹੀਂ ਦਬਾਅ ਪਾਉਂਦੀ, ਉਹਦੇ ਅੱਗੇ ਤਾਂ ਹੱਥ ਜੋੜ ਜੋੜ ਉਹਦੇ ਕੰਮ ਕਰਦੀ ਆ। ਅੱਗੇ ਆਸਾ ਮਹੱਲਾ ਪੰਜਵਾਂ। ਸੱਸੂ ਤੇ ਪਿਰ ਕੀਨੀ ਵਾਖ, ਦੇਰ ਜਠਾਣੀ ਮੋਈ ਦੂਖ ਸੰਤਾਪ। ਮਹਾਰਾਜ ਕਹਿੰਦੇ ਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਪਤੀ ਮਿਲਿਆ, ਪਤੀ ਨੇ ਮੈਨੂੰ ਅਗਿਆਨਤਾ ਸੱਸ ਤੋਂ ਵੱਖ ਕਰ ਲਿਆ ਹੈ। ਅਗਿਆਨਤਾ ਸੱਸ, ਇੱਕ ਸਰੀਰ ਕਰਕੇ ਸੱਸ ਹੁੰਦੀ ਹੈ ਜੀ, ਪਤੀ ਦੀ ਮਾਂ ਸੱਸ ਤੇ ਪਤਨੀ ਦੀ ਮਾਂ ਸੱਸ, ਇੱਕ ਇਹ ਸਰੀਰ ਕਰਕੇ ਸੱਸ ਆ। ਪਰ ਇਹ ਮਹਾਰਾਜ ਕਹਿੰਦੇ ਨੇ ਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਪਤੀ ਮਿਲਿਆ, ਪਤੀ ਨੇ ਮੈਨੂੰ ਅਗਿਆਨਤਾ ਸੱਸ ਤੋਂ ਵੱਖ ਕਰ ਲਿਆ। ਅਗਿਆਨਤਾ ਦਾ ਮਤਲਬ ਵੀ ਜਿਹੜੀ ਸਾਨੂੰ ਕਰਾਹੇ ਪਾਈ ਰੱਖਦੀ ਸੀ ਮੱਤ। ਅੱਗੇ, ਦੇਰ ਜਠਾਣੀ ਮੋਈ ਦੂਖ ਸੰਤਾਪ, ਮੇਰੀ ਦਰਾਣੀ ਜਠਾਣੀ ਆਸਾ, ਆਸਾ ਤੇ ਤ੍ਰਿਸ਼ਨਾ, ਆਸਾ ਤ੍ਰਿਸ਼ਨਾ ਦਰਾਣੀਆਂ ਜਠਾਣੀਆਂ ਗਿਣਿਆ ਮਹਾਰਾਜ ਨੇ। ਮੇਰੀ ਦਰਾਣੀ ਜਠਾਣੀ ਆਸਾ ਤ੍ਰਿਸ਼ਨਾ ਇਸ ਦੁੱਖ ਕਲੇਸ਼ ਨਾਲ ਮਰ ਗਈ ਹੈ। ਉਹ ਤੋਂ ਵੀ ਖਹਿੜਾ ਛੁੱਟ ਗਿਆ ਕਿ ਮੈਨੂੰ ਪਤੀ ਮਿਲ ਪਿਆ ਹੈ। ਦਰਾਣੀ ਜਠਾਣੀ, ਮਹਾਰਾਜ ਨੇ ਦੇਖੋ ਉਦਾਹਰਨਾਂ ਦਿੱਤੀ ਵੀ ਜਿਹੜੀ ਆਸਾ ਤੇ ਤ੍ਰਿਸ਼ਨਾ ਇਸ ਦੁੱਖ ਵਿੱਚ, ਇਸ ਦੁੱਖ ਕਲੇਸ਼ ਨਾਲ ਮਰ ਗਈ ਹੈ ਕਿ ਮੈਨੂੰ ਪਤੀ ਮਿਲ ਗਿਆ ਹੈ। ਅੱਗੇ ਮਹਾਰਾਜ ਦੱਸਦੇ ਨੇ, ਘਰ ਕੇ ਜਠੇਰੇ ਕੀ ਚੂਕੀ ਕਾਣ, ਮੇਰੇ ਉੱਤੇ ਜੇਠ ਧਰਮਰਾਜ ਦੀ ਵੀ ਧੌਂਸ ਨਹੀਂ ਰਹੀ। ਹੁਣ ਤਾਂ ਕਿਸੇ ਦੀ ਵੀ ਨਹੀਂ ਰਹਿੰਦੀ। ਚਲੋ ਜੇ ਆਪਾਂ ਬਾਹਰੀ ਗੱਲ ਕਰੀਏ ਤਾਂ ਹੁਣ ਤਾਂ ਨਾ ਦਿਓਰ ਦੀ, ਨਾ ਜੇਠ ਦੀ, ਨਾ ਭੈਣ ਦੀ, ਨਾ ਭਰਾ ਦੀ ਕੋਈ ਪਰਵਾਹ ਨਹੀਂ ਕਰਦਾ। ਅੱਗੇ ਦਿਓਰਾਂ ਜੇਠਾਂ ਦਾ ਵੀ ਡਰ ਹੁੰਦਾ ਸੀ, ਸੱਸ ਦਾ ਵੀ ਡਰ ਹੁੰਦਾ ਸੀ। ਹੁਣ ਤਾਂ ਸੱਸ ਨੂੰ ਡਰ ਆ ਵਿਚਾਰੀ ਨੂੰ ਨੂੰਹਾਂ ਤੋਂ, ਮਾਫ ਕਰਨਾ ਭੈਣੋ। ਹੁਣ ਜ਼ਮਾਨਾ ਉਲਟ ਹੋ ਗਿਆ। ਅੱਗੇ ਸੱਸ ਤੋਂ ਵੀ ਨੂੰਹਾਂ ਬਹੁਤ ਡਰਦੀਆਂ ਸੀ, ਦਿਓਰਾਂ ਜੇਠਾਂ ਤੋਂ ਵੀ ਡਰਦੀਆਂ ਸੀ। ਡਰਨ ਦਾ ਭਾਵ ਸੀ ਵੀ ਉਹਨਾਂ ਦਾ ਸਤਿਕਾਰ ਕਰਦੀਆਂ ਸੀ, ਸੰਗ ਮੰਨਦੀਆਂ ਸੀ, ਕੋਈ ਇਹੋ ਜਿਹੇ ਸਿਰ ਤੋਂ ਨਹੀਂ ਸੀ ਚੁੰਨੀ ਲਾਹੁੰਦੀਆਂ। ਮੇਰੀ ਮਾਂ ਦੇਖੀ ਆ ਮੈਂ, ਮੇਰੇ ਤਾਏ ਹੋਣਾਂ ਤੋਂ ਪੱਲਾ ਰੱਖਦੀ ਸੀ ਥੋੜ੍ਹਾ ਜਿਹਾ, ਸਿਰ ਢੱਕ ਕੇ ਰੱਖਣਾ। ਇਹ ਤਾਂ ਹੁਣ ਕੰਮ ਵਿਗੜ ਗਿਆ। ਹੁਣ ਨਾ ਨੂੰਹ ਦੇ ਸਿਰ ਤੇ ਚੁੰਨੀ ਆ, ਨਾ ਧੀ ਦੇ ਸਿਰ ਤੇ ਚੁੰਨੀ ਆ, ਕੋਈ ਨਹੀਂ ਸੁਣਦਾ, ਲੈ ਚੱਲਦਾ, ਕਹੀ ਚੱਲ ਜੋ ਮਰਜ਼ੀ ਆ। ਮਹਾਰਾਜ ਕਹਿੰਦੇ ਘਰ ਕੇ ਜਠੇਰੇ ਕੀ ਚੂਕੀ ਕਾਣ। ਇਹ ਮਨ ਦੀ ਗੱਲ ਕਰ ਰਹੇ ਆ ਮਹਾਰਾਜ, ਸੁਰਤ ਦੀ, ਵੀ ਮੇਰੇ ਉੱਤੇ ਜੇਠ ਧਰਮਰਾਜ ਦੀ ਵੀ ਧੌਂਸ ਨਹੀਂ ਰਹੀ। ਪਿਰ ਰੱਖਿਆ ਕੀਨੀ ਸੁਘੜ ਸੁਜਾਨ। ਮਹਾਰਾਜ ਕਹਿੰਦੇ ਸੁਚੱਜੇ ਸਿਆਣੇ ਪਤੀ ਨੇ ਮੈਨੂੰ ਇਹਨਾਂ ਸਭਨਾਂ ਤੋਂ ਬਚਾ ਲਿਆ ਹੈ।
ਸੁਨੋ ਲੋਕਾ ਮੈਂ ਪ੍ਰੇਮ ਰਸ ਪਾਇਆ। ਮਹਾਰਾਜ ਕਹਿੰਦੇ, ਹੇ ਲੋਕੋ ਸੁਣੋ, ਗੁਰੂ ਦੀ ਕਿਰਪਾ ਨਾਲ ਮੈਂ ਪ੍ਰਮਾਤਮਾ ਦੇ ਪਿਆਰ ਦਾ ਆਨੰਦ ਮਾਣਿਆ ਹੈ। ਦੁਰਜਨ ਮਾਰੇ ਵੈਰੀ ਸੰਘਾਰੇ, ਸਤਿਗੁਰ ਮੋਕੋ ਹਰ ਨਾਮ ਦਿਵਾਇਆ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਗੁਰੂ ਨੇ ਮੈਨੂੰ ਪਰਮਾਤਮਾ ਦੇ ਨਾਮ ਦੀ ਦਾਤ ਦਿੱਤੀ ਹੈ, ਉਸ ਦੀ ਬਰਕਤ ਨਾਲ ਮੈਂ ਭੈੜੇ ਭਾਵ ਮਾਰ ਲਏ ਹਨ, ਕਾਮਦਾਇਕ ਵੈਰੀ ਮੁਕਾ ਲਏ ਹਨ। ਰਹਾਉ। ਪ੍ਰਥਮੇ ਤਿਆਗੀ ਹਉਮੈ ਪ੍ਰੀਤ। ਜਦੋਂ ਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਪਤੀ ਮਿਲਿਆ ਤਾਂ ਸਭ ਤੋਂ ਪਹਿਲਾਂ ਮੈਂ ਹਉਮੈ ਨੂੰ ਪਿਆਰਨਾ ਛੱਡ ਦਿੱਤਾ ਵੀ ਹਉਮੈ ਨਾਲ ਪਿਆਰ ਹੁਣ ਮੈਂ ਕਰਦਾ ਨਹੀਂ, ਹੁਣ ਹਉਮੈ ਛੱਡਤੀ। ਦੁਤੀਆ ਤਿਆਗੀ ਲੋਗਾ ਰੀਤ। ਫਿਰ ਮੈਂ ਲੋਕਾਚਾਰੀ ਰਸਮਾਂ ਛੱਡੀਆਂ। ਲੋਕਾਚਾਰੀ ਰਸਮਾਂ ਜਿਹੜੀਆਂ ਸਮਾਜਿਕ ਰਸਮਾਂ, ਰਿਵਾਜ, ਰੀਤਾਂ ਜਿਨ੍ਹਾਂ ਨੂੰ ਕਹਿੰਦੇ, ਤਾਂ ਰੀਤ ਚੱਲਦੀ ਹੈ, ਇਹ ਤਾਂ ਰਿਵਾਜ ਹੁੰਦਾ ਜੀ, ਇਹ ਤਾਂ ਰਸਮ ਹੁੰਦੀ ਆ ਜੀ। ਮਹਾਰਾਜ ਕਹਿੰਦੇ ਇਹ ਵੀ ਛੱਡਤੀਆਂ। ਤੇ ਗੁਰੂ ਦਾ ਪਿਆਰਾ ਵੀ ਛੱਡ ਦਿੰਦਾ ਜਦੋਂ ਗੁਰਬਾਣੀ ਨਾਲ ਜੁੜਦਾ। ਸਮਝਾਇਆ ਤਾਂ ਮਨੁੱਖਤਾ ਨੂੰ ਹੀ ਆ ਵੀ ਇਹਨਾਂ ਤੋਂ ਭਾਈ ਨਿਰਲੇਪ ਹੋ ਜਾ ਜੇ ਬਚਣਾ ਤਾਂ। ਦੁਤੀਆ ਤਿਆਗੀ ਲੋਗਾ ਰੀਤ। ਮਹਾਰਾਜ ਕਹਿੰਦੇ ਫੇਰ ਲੋਕਾਚਾਰੀ ਰਸਮਾਂ ਛੱਡੀਆਂ। ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ। ਫਿਰ ਮੈਂ ਮਾਇਆ ਦੇ ਤਿੰਨੇ ਗੁਣ ਛੱਡ ਕੇ ਵੈਰੀ ਤੇ ਮਿੱਤਰ ਇੱਕੋ ਜਿਹੇ ਮਿੱਤਰ ਹੀ ਸਮਝ ਲਏ ਹਨ। ਹੁਣ ਮੈਨੂੰ ਮੇਰਾ ਮਿੱਤਰ ਵੀ ਉਹੋ ਜਿਹਾ, ਮੇਰਾ ਵੈਰੀ ਵੀ ਉਹੋ ਜਿਹਾ, ਮੇਰੇ ਅੰਦਰੋਂ ਉਹ ਭੇਦ ਭਾਵ ਮੁੱਕ ਗਿਆ। ਤੁਰੀਆ ਗੁਣ ਮਿਲ ਸਾਧ ਪਛਾਨੇ। ਮਹਾਰਾਜ ਕਹਿੰਦੇ ਗੁਰੂ ਨੂੰ ਮਿਲ ਕੇ ਮੈਂ ਉਸ ਗੁਣ ਨਾਲ ਸਾਂਝ ਪਾ ਲਈ ਹੈ ਜਿਹੜਾ ਮਾਇਆ ਦੇ ਤਿੰਨਾਂ ਗੁਣਾਂ ਤੋਂ ਉਤਾਂਹ ਚੌਥੇ ਆਤਮਿਕ ਦਰਜੇ ਤੇ ਅੱਪੜਦਾ ਹੈ। ਸਹਿਜ ਗੁਫਾ ਮੈਂ ਆਸਣ ਬਾਧਿਆ। ਮਹਾਰਾਜ ਕਹਿੰਦੇ ਜੋਗੀ ਗੁਫਾ ਵਿੱਚ ਬੈਠ ਕੇ ਆਸਣ ਲਾਉਂਦਾ ਹੈ। ਜਦੋਂ ਗੁਰੂ ਦੀ ਕਿਰਪਾ ਨਾਲ ਮੈਨੂੰ ਪ੍ਰਭੂ ਪਤੀ ਮਿਲਿਆ ਤਾਂ ਮੈਂ ਆਤਮਿਕ ਅਡੋਲਤਾ ਦੀ ਗੁਫਾ ਵਿੱਚ ਆਪਣਾ ਆਸਣ ਜਮਾ ਲਿਆ ਹੈ। ਜੋਤ ਸਰੂਪ ਅਨਹਦ ਬਜਾਇਆ। ਮੇਰੇ ਅੰਦਰ ਨਿਰੇ ਨੂਰ ਹੀ ਨੂਰ ਰੂਪ ਪ੍ਰਮਾਤਮਾ ਦੇ ਮਿਲਾਪ ਦਾ ਇੱਕ ਰਸ ਬਾਜਾ ਵੱਜਣ ਲੱਗ ਪਿਆ ਹੈ। ਮਹਾ ਆਨੰਦ ਗੁਰ ਸ਼ਬਦ ਵਿਚਾਰ। ਗੁਰੂ ਦੇ ਸ਼ਬਦ ਵਿਚਾਰ ਵਿਚਾਰ ਕੇ ਮੇਰੇ ਅੰਦਰ ਵੱਡਾ ਆਤਮਿਕ ਆਨੰਦ ਪੈਦਾ ਹੋ ਰਿਹਾ ਹੈ। ਪਿਰ ਸਿਉ ਰਾਤੀ ਧੰਨ।